ਇਹ ਭੱਗੂਪੁਰੀਆਂ ਦਾ ਰੰਪ ਹੈ।
ਠੀਕ ਹੈ ਜੀ।
ਇੱਥੇ ਤਰੇੜ ਪਈ ਹੈ, ਦੁਪਹਿਰੇ ਘੱਟ ਹੀ, ਹੁਣ ਥੋੜਾ ਜ਼ਿਆਦਾ ਹੁੰਦੀ ਜਾਣ ਡਈ।
ਆ ਤਰੇੜ ਪੂਰੀ ਵਿੱਚ ਕਵਰ ਕਰ।
ਇਹ ਬੋਰੇ ਬਾਰੇ ਤੇ ਉਦਾਂ ਆਏ ਨੇ।
ਆਹੋ, ਉਹ ਤੇ ਇਹ ਬੋਰਾ ਨਾਲ ਥੋੜਾ ਰੁਕਣਾ ਕੋਈ।
ਇੱਥੇ ਵੀ ਇਹ, ਉਹ ਅੱਗੇ ਵੀ ਹੈ ਥੋੜਾ ਜਿਹਾ, ਉਹ ਸਫਾਈ ਦੇ ਤੋਂ ਪਰੇ ਵੀ ਹੈ ਖੱਬੇ ਹੱਥ ਨਾ।
ਤਾਂ ਵੀ।
ਠੀਕ ਹੈ।
ਭਾਈ ਫਤਿਹ ਵੀ ਆ ਪਿੰਡ ਵਾਸੀਆਂ ਨੂੰ ਬੇਨਤੀ ਆ ਵੀ ਆ ਮਿਆਣੀ ਭੱਗੂਪੁਰੀਆਂ ਵਾਲਾ ਜਿਹੜਾ ਰੰਪ ਹੈ, ਇੱਥੇ ਤਰੇੜ ਜਿਹੜੀ ਦੁਪਹਿਰੇ ਘੱਟ ਸੀਗੀ, ਹੁਣ ਜ਼ਿਆਦਾ ਹੋ ਗਈ ਹੈ ਤਰੇੜ। ਤੇ ਇੱਥੇ ਪਿੰਡ ਵਾਲਿਆਂ ਨੂੰ ਬੇਨਤੀ ਆ ਵੀ ਇੱਥੇ ਪਹੁੰਚੋ, ਆ ਕੇ ਵੇਖੋ, ਤੇ ਨਾਲੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਆ ਕੇ ਤੇ ਥੋੜ੍ਹਾ ਕੋਈ ਬੰਦੋਬਸਤ ਕਰੇ ਇਹਦਾ।
ਠੀਕ ਹੈ ਭਾਜੀ, ਤੇ ਤੁਸੀਂ ਕੀ ਮੰਗ ਕਰਦੇ ਹੋਗੇ? ਕੀ ਕਾ- ਕਾਹਦੀ ਸੇਵਾ ਤੁਹਾਡੇ ਕੋਲ ਹੋਵੇ? ਕਿ ਮਿੱਟੀ ਰੇਤਾ ਕਦ?
ਆਹ ਬੋਰੇ ਬਾਰੇ ਲਾਏ ਜਾਣ ਇੱਥੇ, ਦੇਖ ਕੇ ਇਧਰ ਪੱਧਰਾ ਕਰਕੇ ਥਾਂ ਥੂੰ ਇੱਥੇ ਵੇਖ ਕੇ ਤੇ ਕੁਝ ਕੀਤਾ ਜਾਵੇ ਇਹਦਾ ਬੰਦੋਬਸਤ। ਇੱਥੇ ਵੀ ਹੈਗੀ ਤਰੇੜ, ਉਹ ਅਗਲੇ ਪਾਸੇ ਵੀ ਹੈਗੀ ਹੈ।
ਠੀਕ ਹੈ। ਅੱਗੇ ਵੀ ਹੈਗੀ। ਠੀਕ ਹੈ ਭਾਜੀ, ਤੇ ਇਹਦਾ ਨੁਕਸਾਨ ਕਿਹੜੇ ਕਿਹੜੇ ਪਿੰਡਾਂ ਨੂੰ ਜ਼ਿਆਦਾ ਹੋਏਗਾ?
ਪਿੰਡ ਨਿੱਕੀ ਮਿਆਣੀ ਹੈ ਸਾਹਮਣੇ ਤੇ।
ਹਾਂਜੀ ਹਾਂਜੀ।
ਕੁੱਲਾ ਵੀ ਹੈ, ਸਾਰੇ ਪਿੰਡਾਂ ਨੂੰ ਨੁਕਸਾਨ ਹੀ ਹੈ ਗਾਂਹ ਜੇ।
ਮੰਡ-
ਨੰਗਲ ਨੂੰ, ਮੰਡ ਕੁੱਲੇ ਨੂੰ, ਭਗ- ਮਿਆਣੀ ਨੂੰ,
ਪਾਣੀ ਵੱਧਦਾ।
ਠੀਕ ਹੈ।
ਫਤਿਹਗੜ੍ਹ, ਸਿੱਕਰੀ, ਸਾਰੇ ਪਿੰਡਾਂ ਨੂੰ ਨੁਕਸਾਨ। ਬੇਗੋਲ ਵਿੱਚ ਆਈਂਦੇ ਕੱਲ ਨੂੰ ਵਿੱਚ ਗੱਲ ਹੋ ਜੇ, ਕਿਉਂ ਬਈ?
ਹਾਂਜੀ।
ਠੀਕ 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 ਹੈ ਸਰ। ਠੀਕ
ਇਹਨਾਂ ਤੋਂ ਪਾਣੀ ਜੇ ਜ਼ਿਆਦਾ ਓਵਰ ਹੋ ਜੇ, ਤੁਹਾਡੇ ਪਿੰਡਾਂ ਨੂੰ ਵੀ ਜਾ ਸਕਦਾ।
ਹਾਂਜੀ, ਤੇ ਆਪਾਂ ਆਪਾਂ ਮੇਨ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲ ਕਿ ਇੱਥੇ ਮੌਕੇ ਦੇ ਉੱਤੇ ਆ ਕੇ ਮੌਕਾ ਦੇਖੇ ਤੇ ਆਪਣਾ ਸਾਰਾ ਕੁਝ ਹੈਂਡਲ ਕਰੇ।
ਬਿਲਕੁਲ ਬਿਲਕੁਲ। ਹਾਂ।
ਠੀਕ ਠੀਕ ਹੈ ਸਰ। ਆਹ ਦੇਖੋ ਭਾਜੀ, ਸੜਕ ਪਾੜ ਗਈ ਸਾਰੀ, ਤੇ ਇਧਰੋਂ ਵੀ ਭਾਜੀ ਪਾੜ ਗਈ ਹੈ।
ਮੈਨੂੰ ਫੋਨ ਤੇ ਆਏ, ਮੈਂ ਕਿਹਾ ਯਾਰ ਸਾਡੇ ਤੋਂ ਕੋਈ ਇਦਾਂ ਦੇ ਆਏ ਨਹੀਂ ਪ੍ਰੋਬਲਮ।